Batala ਦੇ ਪਿੰਡ ਯਾਦਪੁਰ ਦੇ ਵਿੱਚ ਇੱਕ ਭਰਾ ਨੇ ਆਪਣੇ ਹੀ ਭਰਾ ਦੇ ਘਰ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਗੋਲੀਆਂ ਚਲਾ ਦਿੱਤੀਆਂ। ਸੋ ਇੰਨਾ ਹੀ ਨਹੀਂ, ਭਰਾ ਨੇ ਸਾਥੀਆਂ ਸਮੇਤ ਭਰਾ ਦੇ ਘਰ ਦੇ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਤੇ ਘਰ ਦੇ ਵਿੱਚ ਵੀ ਤੋੜਫੋੜ ਕੀਤੀ। ਸੋ ਮਾਮਲੇ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ। ਸ਼ਿਕਾਇਤ ਦੇ ਆਧਾਰ ਤੇ ਥਾਣਾ ਰੰਗੜ ਨੰਗਲ ਦੀ ਪੁਲਿਸ ਨੇ ਭਰਾ ਅਵਤਾਰ ਸਿੰਘ ਤੇ ਉਸਦੇ ਸਾਥੀਆਂ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਖੇਤਾਂ ਦੇ ਵਿੱਚ ਲੱਗ ਰਹੇ ਟਰਾਂਸਫਾਰਮਰ ਦੇ ਕਰਕੇ ਜਿਹੜੀ ਕਿ ਉਸ ਦੀ ਰੰਜਿਸ਼ ਦੇ ਵਿੱਚ ਹਮਲਾ ਕੀਤਾ ਗਿਆ। ਭਰਾ ਦੇ ਵੱਲੋਂ ਆਪਣੇ ਹੀ ਭਰਾ ਦੇ ਘਰ ਕੁਝ ਵਿਅਕਤੀਆਂ ਨੂੰ ਨਾਲ ਲਿਜਾ ਕੇ ਤੋੜਫੋੜ ਕੀਤੀ ਗਈ ਅਤੇ ਗੋਲੀਆਂ ਵੀ ਚਲਾਈਆਂ ਗਈਆਂ।
ਸਾਡੇ ਚਾਚਾ ਜੀ ਨੇ, ਉਹ ਸਾਡੇ ਲਾਗੇ ਰਹਿੰਦੇ ਨੇ, ਸਾਹਮਣੇ ਘਰ ਉਹਨਾਂ ਦਾ। ਉਹਨਾਂ ਨੇ ਅਸੀਂ ਆਪਣਾ ਨਾ ਟਰਾਂਸਫਾਰਮ ਪਾਸ ਹੋਇਆ, ਇਹ ਟਰਾਂਸਫਾਰਮ ਲਗਵਾ ਰਹੇ ਸੀਗੇ ਤੇ ਉਹਨਾਂ ਨੇ ਕਹਿੰਦੇ ਸੀ ਨਹੀਂ ਲਾਉਣਾ ਇਹ ਸਾਡੀ ਆਪ ਦੀ ਜ਼ਮੀਨ, ਸਾਡਾ ਆਪ ਦਾ ਕਬਜ਼ਾ, ਉਹਦੇ 'ਚ ਅਸੀਂ ਬਾਸਮਤੀ ਬੀਜੀ ਆ। ਤੇ ਜਦੋਂ ਅਸੀਂ ਲਾਉਂਦੇ ਪਏ ਹਾਂ ਉਦੋਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਸਾਰੇ ਇੱਥੇ ਮੌਜੂਦ ਸਨ। ਮੁੜ ਕੇ ਰਾਤ ਨੂੰ ਕੋਈ 12 ਤੋਂ 1 ਦੇ ਕਰੀਬ ਦੇ ਵਿੱਚ ਆ ਕੇ ਨਾਲ 3 4 5 7 ਮੁੰਡੇ ਲਏ ਨੇ ਤੇ ਸਾਡੇ ਇੱਥੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ। ਸਾਡੇ ਦਰਵਾਜ਼ੇ ਭੰਨੇ ਗਏ ਨੇ, ਕੱਚ ਭੰਨੇ ਗਏ, ਮੇਨ ਕੇ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ। ਸਾਡੀ ਨਗਦੀ ਚੋਰੀ ਕੀਤੀ ਗਈ ਆ, ਸੋਨਾ ਚੋਰੀ ਕੀਤਾ ਗਿਆ ਤੇ ਸਾਨੂੰ ਮਾਰਨ ਦੇ ਉਹਨਾਂ ਦਾਤਰ ਮਾਰੇ ਨੇ। ਇੱਕ ਉਹਨਾਂ ਕੋਲ ਪਿਸਟਲ ਮੌਜੂਦ ਸੀਗਾ, ਉਹਨਾਂ ਫਾਇਰਿੰਗ ਵੀ ਕੀਤੀ ਆ। ਅਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਆ ਵੀ ਇਹ ਆਪਣੀ ਕਾਰਵਾਈ ਕਰਨ। complaint ਕੀਤੀ ਗਈ ਆ, SHO ਸਾਹਿਬ ਆਏ ਸਨ, ਸਾਰੀ ਪੁਲਿਸ ਆਈ ਆ, ਉਹਨਾਂ ਦੇਖ ਕੇ ਤਫਤੀਸ਼ ਕਰਦੇ ਪਏ ਨੇ।
ਇੱਕ ਸਾਨੂੰ ਅੱਜ ਆਪਣਾ ਥਾਣਾ ਰੰਗੜ ਨੰਗਲ SHO ਸਾਹਿਬ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ Yadpur ਦੇ ਵਿੱਚ ਕੋਈ ਰਾਤ 12:30 ਵਜੇ ਦੇ ਕਰੀਬ ਆਪਣਾ 12:30 ਵਜੇ ਦੇ ਕਰੀਬ ਅਵਤਾਰ ਸਿੰਘ ਨੇ ਆਪਣੇ ਭਰਾ, ਜਿਹੜਾ ਉਹਦਾ ਭਰਾ ਆ ਜਗਤਾਰ ਸਿੰਘ, ਉਹਦੇ ਘਰ ਤੇ ਉਹਨੇ ਜਾ ਕੇ ਹਮਲਾ ਕੀਤਾ ਤੇ ਫਾਇਰਿੰਗ ਕੀਤੀ ਹੈ। ਉਹਦੇ ਸੰਬੰਧ ਵਿੱਚ SHO Gagandeep, SHO Rangar Nangal ਨੇ ਬੜੀ ਮਿਹਨਤ ਕੀਤੀ ਹੈ ਤੇ ਇਹ ਉੱਥੇ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਸਾਰਾ ਜਾਇਜ਼ਾ ਲਿਆ ਤੇ ਜਿਹੜਾ ਆਪਣਾ ਹੈਗਾ ਜੇ ਜਗਤਾਰ ਸਿੰਘ, ਉਹਦੇ ਬਿਆਨਾਂ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 71 ਅੰਡਰ ਸੈਕਸ਼ਨ 352, 324 2, 125, 25 27 BNS 25 27 54 59 arm act, ਇਹਦੇ ਆਧਾਰ ਤੇ ਅਸੀਂ ਜਿਹੜਾ ਪਰਚਾ ਦਰਜ ਕਰ ਲਿਆ ਜੀ। ਤੇ ਉਹਦੇ ਵਿੱਚ ਇੱਕ CCTV ਸਾਨੂੰ ਫੋਰਸ ਵੀ ਮਿਲ ਗਈ ਹੈ। ਉਹਦੇ ਵਿੱਚ ਇੱਕ ਬੰਦਾ ਹਵਾਈ ਫਾਇਰ ਵੀ ਦਿਖਾਈ ਦਿੰਦਾ ਸਿੱਧਾ ਕਰ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਿਹਦੇ ਵਿੱਚ ਅਸੀਂ ਜਿਹੜਾ ਅਵਤਾਰ ਸਿੰਘ ਮੇਨ ਦੋਸ਼ੀ, ਜਿਹੜਾ ਆਪਣੇ ਟਰੈਕਟਰ ਤੇ ਦੋ ਤਿੰਨ ਬੰਦਿਆਂ ਨੂੰ ਹੋਰ ਨਾਲ ਲੈ ਕੇ ਗਿਆ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲ ਅਸੀਂ ਟਰੈਕਟਰ ਵੀ ਬਰਾਮਦ ਕਰ ਲਿਆ ਤੇ ਉਹਦੇ ਕੋਲ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਹੋਰ ਕਿਹੜੇ ਬੰਦੇ ਸਨ ਤੇ ਉਹਦਾ ਹੁਣ ਕੱਲ੍ਹ ਨੂੰ ਪੁਲਿਸ ਰਿਮਾਂਡ ਲੈ ਕੇ ਉਹਦੇ ਸੰਬੰਧੀ ਅਸੀਂ ਪੁੱਛਗਿੱਛ ਕਰਾਂਗੇ ਅਤੇ ਜੋ ਸਫਾ ਮਿਸਲ ਤੇ ਐਵੀਡੈਂਸ ਆਏਗੀ ਉਸ ਅਨੁਸਾਰ ਬਣਦੀ ਕਾਰਵਾਈ।